ਸੋ ਮੈਂ ਬੇਨਤੀ ਕਰਾਂਗਾ ਮਾਤਾ ਵਾਸਤੇ ਇੱਕ ਬੱਚੇ ਦੀ ਇੱਕ ਇਸ ਤਰ੍ਹਾਂ ਦੀ ਸਮੇਂ ਦੇ ਵਿੱਚੋਂ ਲੰਘ ਕੇ ਇੱਕ ਮਾਤਾ ਵਾਸਤੇ ਮੈਨੂੰ ਪਤਾ ਦੋ ਸ਼ਬਦ ਕਹਿਣੇ ਵੀ ਇੱਕ ਮਾਂ ਵਾਸਤੇ ਬੜੇ ਔਕੇ ਹੋਣਗੇ ਪਰ ਅਸੀਂ ਚਾਹਾਂਗੇ ਕਿ ਵੀ ਜੀ ਦੋ ਲਫ਼ਜ਼ ਜ਼ਰੂਰ ਤੁਸੀਂ ਸਾਰੀ ਦੁਨੀਆ ਸੁਣੇਗੀ ਇਸ ਵੇਲੇ ਮੀਡੀਆ ਸੁਣ ਰਿਹਾ ਸੋ ਤੁਸੀਂ ਜ਼ਰੂਰ ਸਾਡੇ ਨਾਲ ਸਾਂਝੇ ਕਰੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਜਿਵੇਂ ਤੁਸੀਂ ਰਾਜੀ ਜਵੰਦਾ ਲਈ ਅਰਦਾਸਾਂ ਬੇਨਤੀਆਂ ਕੀਤੀਆਂ ਸੀ ਉਹਨੂੰ ਬਹੁਤ ਪਿਆਰ ਦਿੱਤਾ ਸੀ ਇਸੇ ਤਰ੍ਹਾਂ ਹੀ ਤੁਸੀਂ ਉਹਦੀ ਆਉਣ ਵਾਲੀ ਫਿਲਮ ਜਮਲਾ ਨੂੰ ਇਸੇ ਤਰ੍ਹਾਂ ਹੀ ਪਿਆਰ ਦੇਣਾ ਉਹਦੇ ਥੋੜੇ ਜਿਨਾਂ ਅੱਜ ਆ ਰਹੀ ਫਿਲਮ ਤੁਸੀਂ ਸਾਰੇ ਪਰਿਵਾਰਾਂ ਸਮੇਤ ਦੇਖਣ ਜਾਓ ਰਾਜੀ ਨੂੰ ਤੇ ਸਾਰੀ ਆਡੀਅנס ਨੂੰ ਤੁਸੀਂ ਦੇਖਿਓ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਰਾਜੀ ਨੂੰ ਇੰਨਾ ਪਿਆਰ ਦਿੱਤਾ ਇੰੀਆਂ ਅਰਦਾਸਾਂ ਬੇਨਤੀਆਂ ਕੀਤੀਆਂ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਸੱਚੀ ਬਹੁਤ ਵੱਡਾ ਜਿਗਰਾ ਹੈ ਮਾਂ ਸਾਡੀ ਦਾ ਕਿ ਇੰਨਾ ਤੁਹਾਡੇ ਨਾਲ ਬੋਲ ਕੇ ਇਥੋਂ ਹੀ ਪਤਾ ਲੱਗਦਾ ਕਿ ਉਸ ਨੌਜਵਾਨ ਨੂੰ ਵੀ ਹੌਸਲੇ ਜਿਗਰੇ ਕਿੱਥੋਂ ਮਿਲੇ ਸੀ ਇਹ ਸਾਬਤ ਹੁੰਦਾ ਹੈ ਤੁਹਾਡੇ ਅਸ਼ੀਰਵਾਦ ਬਰੇ ਬੋਲਾਂ ਦੇ ਨਾਲ ਮਾਤਾ ਜੀ ਔਰ ਸਾਡੀ ਬੇਟੀ ਵੀ ਸਾਡੇ ਕੋਲ ਬੈਠੀ ਧੀ ਨੇ ਸਾਡੀ ਬੱਚੀ ਨੇ ਧੀ ਰਾਣੀ ਨੇ ਬਹੁਤ ਸੋਹਣੀ ਉਹਦੋਂ ਭਾਵਨਾ ਆਈ ਸੰਗਤ ਨਾਲ ਵੀ ਆਪਣੀ ਸ਼ੇਅਰ ਕੀਤੀ ਸੀ ਇਹ ਰਾਜਵੀਰ ਦੀ ਪਰਵਰਿਸ਼ ਰਾਜਵੀਰ ਦਾ ਜੋ ਅਸਰ ਆਪਣੇ ਬੱਚਿਆਂ ਤੇ ਇਹ ਉਹਦਾ ਸੰਕੇਤ ਸੀ ਜਿਸ ਤਰ੍ਹਾਂ ਇਹ ਧੀ ਰਾਣੀ ਸਾਡੀ ਸੰਗਤ ਨੂੰ ਸੰਬੋਧਨ ਹੋਈ ਸੀ ਸੋ ਮੈਂ ਬੀੜੀਆਂ ਨੂੰ ਚਾਹਾਂਗਾ ਪੁੱਤ ਪਾਪਾ ਦੀ ਫਿਲਮ ਬਾਰੇ ਜ਼ਰੂਰ ਗੱਲ ਕਰੋ ਹਨਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਆਮਾਨਤ ਕਰ ਰਾਜਵੀਰ ਜਵੰਦਾ ਦੀ ਬੇਟੀ ਆ ਨਾਲੀ ਜਿਹੜੀ ਫਿਲਮ ਹੈ ਤੁਸੀਂ ਸਾਰਿਆਂ ਨੇ ਆਪਣੇ ਪਰਿਵਾਰ ਨਾਲ ਇਹ ਫਿਲਮ ਜ਼ਰੂਰ ਦੇਖਣੀ ਹੈ ਸ਼ਾਬਾਸ਼ ਮੇਰਾ ਪੁੱਤ ਸੋ ਮੈਂ ਬੇਨਤੀ ਕਰਾਂਗਾ ਮਾਤਾ ਵਾਸਤੇ ਇੱਕ ਬੱਚੇ ਦੀ ਇੱਕ ਇਸ ਤਰ੍ਹਾਂ ਦੀ ਸਮੇਂ ਦੇ ਵਿੱਚੋਂ ਲੰਘ ਕੇ ਇੱਕ ਮਾਤਾ ਵਾਸਤੇ ਮੈਨੂੰ ਪਤਾ ਦੋ ਸ਼ਬਦ ਕਹਿਣੇ ਵੀ ਇੱਕ ਮਾਂ ਵਾਸਤੇ ਬੜੇ ਔਕੇ ਹੋਣਗੇ ਪਰ ਅਸੀਂ ਚਾਹਾਂਗੇ ਕਿ ਵੀਜੀ ਦੋ ਲਫ਼ਜ਼ ਜ਼ਰੂਰ ਤੁਸੀਂ ਸਾਰੀ ਦੁਨੀਆ ਸੁਣੇਗੀ ਇਸ ਵੇਲੇ ਮੀਡੀਆ ਸੁਣ ਰਿਹਾ ਸੋ ਤੁਸੀਂ ਜ਼ਰੂਰ ਸਾਡੇ ਨਾਲ ਸਾਂਝੇ ਕਰੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਜਿਵੇਂ ਤੁਸੀਂ ਰਾਜੀ ਜਵੰਦਾ ਲਈ ਅਰਦਾਸਾਂ ਬੇਨਤੀਆਂ ਕੀਤੀਆਂ ਸੀ ਉਹਨੂੰ ਬਹੁਤ ਪਿਆਰ ਦਿੱਤਾ ਸੀ ਇਸੇ ਤਰ੍ਹਾਂ ਹੀ ਤੁਸੀਂ ਉਹਦੀ ਆਉਣ ਵਾਲੀ ਫਿਲਮ ਜਮਲਾ ਨੂੰ ਇਸੇ ਤਰ੍ਹਾਂ ਹੀ ਪਿਆਰ ਦੇਣਾ ਉਹਦੀ ਥੋੜੇ ਜਿਨਾ ਤੱਕ ਆ ਰਹੀ ਫਿਲਮ ਤੁਸੀਂ ਸਾਰੇ ਪਰਿਵਾਰਾਂ ਸਮੇਤ ਦੇਖਣ ਜਾਓ ਰਾਜੀ ਨੂੰ ਤੇ ਸਾਰੀ ਆਡੀਅנס ਨੂੰ ਤੁਸੀਂ ਦੇਖੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਰਾਜੀ ਨੂੰ ਇੰਨਾ ਪਿਆਰ ਦਿੱਤਾ ਇੰੀਆਂ ਅਰਦਾਸਾਂ ਬੇਨਤੀਆਂ ਕੀਤੀਆਂ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਇੰਨਾ ਹੀ ਬਹੁਤ ਵੱਡਾ ਜਿਗਰਾ ਹੈ ਮਾਂ ਸਾਡੀ ਦਾ ਕਿ ਇੰਨਾ ਤੁਹਾਡੇ ਨਾਲ ਬੋਲ ਗਏ ਇਥੋਂ ਹੀ ਪਤਾ ਲੱਗਦਾ ਕਿ ਉਸ ਨੌਜਵਾਨ ਨੂੰ ਵੀ ਹੌਸਲੇ ਜਿਗਰੇ ਕਿੱਥੋਂ ਮਿਲੇ ਸੀ ਇਹ ਸਾਬਤ ਹੁੰਦਾ ਹੈ ਤੁਹਾਡੇ ਆਸ਼ੀਰਵਾਦ ਬਰੇ ਬੋਲਾਂ ਦੇ ਨਾਲ ਮਾਤਾ ਜੀ ਔਰ ਸਾਡੀ ਬੇਟੀ ਵੀ ਸਾਡੇ ਕੋਲ ਬੈਠੀ ਹੈ ਤੀਨੇ ਸਾਡੀ ਬੱਚੀ ਨੇ ਧੀ ਰਾਣੀ ਨੇ ਬਹੁਤ ਸੋਹਣੀ ਉਹਦਾ ਭਾਵਨਾ ਆਈ ਸੰਗਤ ਨਾਲ ਵੀ ਆਪਣੀ ਸ਼ੇਅਰ ਕੀਤੀ ਸੀ ਇਹ ਰਾਜਵੀਰ ਦੀ ਪਰਵ੍ਰਿਸ਼ ਰਾਜਵੀਰ ਦਾ ਜੋ ਅਸਰ ਆਪਣੇ ਬੱਚਿਆਂ ਤੇ ਇਹ ਉਹਦਾ ਸੰਕੇਤ ਸੀ ਜਿਸ ਤਰ੍ਹਾਂ ਇਹ ਧੀ ਰਾਣੀ ਸਾਡੀ ਸੰਗਤ ਨੂੰ ਸੰਬੋਧਨ ਹੋਈ ਸੀ ਸੋ ਮੈਂ ਬੀਟੀਆ ਨੂੰ ਚਾਹਾਂਗਾ ਪੁੱਤ ਪਾਪਾ ਦੀ ਫਿਲਮ ਬਾਰੇ ਜ਼ਰੂਰ ਗੱਲ ਕਰੋ ਹਨਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਆਮਾਨਤ ਕੌਰ ਰਾਜਵੀਰ ਜਵੰਦਾ ਦੀ ਬੇਟੀ ਆਨ ਆਲੀ ਜਿਹੜੀ ਫਿਲਮ ਹੈ ਤੁਸੀਂ ਸਾਰਿਆਂ ਨੇ ਆਪਣੇ ਪਰਿਵਾਰ ਨਾਲ ਇਹ ਫਿਲਮ ਜ਼ਰੂਰ ਦੇਖਣੀ ਹੈ ਧੰਨ ਸ਼ਾਬਾਸ਼ ਮੇਰਾ ਪੁੱਤ